ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਕੁਝ ਦਿਨ ਪਹਿਲੇ ਰਾਜਪੁਰਾ ਰੇਲਵੇ ਸਟੇਸ਼ਨ ਦੇ ਨੇੜੇ ਤੋਂ ਹਥਿਆਰਾਂ ਦੀ ਖੇਪ ਮਿਲੀ ਸੀ। ਉਸ ਕਾਲੇ ਰੰਗ ਦੇ ਬੈਗ ਦੇ ਵਿੱਚ 10 ਦੇਸੀ 32 ਬੋਰ ਦੇ ਪਿਸਤੌਲ, 10 ਮੈਗਜ਼ੀਨ ਤੇ 10 ਸਪੇਅਰ ਮੈਗਜ਼ੀਨ ਸੀ। ਇਹ ਸਾਫ਼ ਹੋ ਗਿਆ ਸੀ, ਇਹ ਬੈਗ ਮਾਲਵਾ ਐਕਸਪ੍ਰੈਸ ਤੋਂ ਸੁੱਟਿਆ ਗਿਆ। ਪੁਲਿਸ ਨੇ ਉਸ ਬੈਗ ਨੂੰ, ਉਸ ਪਿਸਤੌਲਾਂ ਨੂੰ ਕਬਜ਼ੇ ਵਿੱਚ ਲਿਆ, ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਜਾਂਚ ਸ਼ੁਰੂ ਕੀਤੀ ਤੇ ਇੱਕ ਆਰੋਪੀ ਵੀ ਕਾਬੂ ਕਰ ਲਿਆ ਗਿਆ। ਪਰ ਇਸ ਦੇ ਨਾਲ ਹੀ ਇੱਕ ਹੋਰ ਸਵਾਲ ਖੜਾ ਹੋ ਗਿਆ ਕਿ ਜਿਹੜੇ ਹਥਿਆਰਾਂ ਦੇ ਤਸਕਰ ਨੇ ਜਾਂ ਤਸਕਰੀ ਕਰਨ ਵਾਲੇ ਨੇ ਜਾਂ ਕਰਵਾਉਣ ਵਾਲੇ ਨੇ, ਕਿ ਉਹਨਾਂ ਨੇ ਰੇਲ ਮਾਰਗ ਨੂੰ ਸੁਰੱਖਿਅਤ ਮਾਰਗ ਸਮਝ ਕੇ ਕਿਤੇ ਇੱਦਾਂ ਦਾ ਸਿਲਸਿਲਾ ਤਾਂ ਸ਼ੁਰੂ ਕਰ ਦਿੱਤਾ, ਕਿਉਂਕਿ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਰੇਲ ਗੱਡੀਆਂ ਵਿੱਚ ਭੀੜ ਹੁੰਦੀ ਹੈ। ਦੋਸਤੋ, ਇਹ ਕਾਫੀ ਸਮੇਂ ਤੋਂ ਕਿਸੇ ਕੋਲੋਂ ਗੱਲ ਲੁਕੀ ਨਹੀਂ ਹੈ ਕਿ ਹਥਿਆਰਾਂ ਦੀ ਜਿਹੜੀ ਤਸਕਰੀ ਉਹ ਪੰਜਾਬ ਦੇ ਵਿੱਚ ਹੁੰਦੀ ਰਹੀ ਹੈ। ਮੱਧ ਪ੍ਰਦੇਸ਼ ਤੋਂ ਇਲਾਵਾ ਹੋਰ ਵੀ ਕਈ ਸਟੇਟਾਂ ਤੋਂ ਹਥਿਆਰ ਲੈ ਕੇ ਇੱਥੇ ਤਸਕਰੀ ਇੱਥੇ ਹੁੰਦੇ ਰਹੇ ਨੇ। ਇਹ ਪੁਲਿਸ ਵੱਲੋਂ ਵੀ ਕਈ ਮਾਮਲੇ ਪਹਿਲੇ ਭੰਡਾਫੋੜ ਕੀਤੇ ਜਾ ਚੁੱਕੇ ਨੇ। ਦੱਸਿਆ ਜਾਂਦਾ ਹੈ ਕਿ ਕਾਫੀ ਸਮੇਂ ਤੋਂ ਪੁਲਿਸ ਵੀ ਕਾਫੀ ਸਤਰਕ ਹੋ ਚੁੱਕੀ ਹੈ। ਥਾਂ ਥਾਂ ਸੜਕ ਦੇ ਉੱਪਰ ਪੁਲਿਸ ਵੱਲੋਂ, ਹਰੇਕ ਸਟੇਟ ਦੀ ਪੁਲਿਸ ਵੱਲੋਂ ਨਾਕੇ ਲਾਏ ਜਾਂਦੇ ਨੇ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਜਿੰਨੇ ਵੀ ਨੈਸ਼ਨਲ ਹਾਈਵੇ ਨੇ, ਲਗਭਗ ਮੁੱਖ ਮਾਰਗਾਂ, ਸੜਕ ਮਾਰਗਾਂ ਤੇ ਕਿਤੇ ਨਾ ਕਿਤੇ ਪੁਲਿਸ ਦੀ ਨਾਕਾਬੰਦੀ ਹੁੰਦੀ ਹੈ, ਪੁਲਿਸ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਗਿਆ ਹੁੰਦਾ ਹੈ। ਦੋਸਤੋ, ਇਸ ਲਈ ਆਸ਼ੰਕਾ ਇਹ ਪ੍ਰਗਟ ਕੀਤੀ ਜਾਣ ਲੱਗੀ ਹੈ ਕਿ ਜਿਹੜੇ ਹਥਿਆਰਾਂ ਦੇ ਤਸਕਰ ਨੇ, ਜਿਹੜੇ ਇਹਦੇ ਵਿੱਚ ਮੋਟੀ ਕਮਾਈ ਕਰਨ ਦਾ ਇਰਾਦਾ ਰੱਖਦੇ ਨੇ, ਹੋ ਸਕਦਾ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਹੋਵੇ, ਜਦੋਂ ਉਹਨਾਂ ਨੇ ਦੇਖਿਆ ਹੋਵੇ ਕਿ ਪੁਲਿਸ ਕਾਫੀ ਸਤਰਕ ਹੈ, ਨਾਕੇ ਲੱਗੇ ਦਿਖਾਈ ਦਿੰਦੇ ਹਨ, ਇਸ ਲਈ ਸੜਕ ਮਾਰਗ ਤੋਂ ਬਚ ਕੇ ਨਿਕਲਣਾ ਬੜਾ ਔਖਾ ਹੋ ਸਕਦਾ ਹੈ। ਇਸ ਲਈ ਹੋ ਸਕਦਾ ਕਿ ਇਸ ਗੈਰ ਕਾਨੂੰਨੀ ਧੰਦੇ ਨੂੰ ਅੰਜਾਮ ਦੇਣ ਵਾਲਿਆਂ ਨੇ ਰੇਲ ਮਾਰਗ ਨੂੰ ਹੀ ਸੁਰੱਖਿਅਤ ਮਾਰਗ ਸਮਝ ਲਿਆ ਹੋਵੇ। ਜਾਣਕਾਰਾਂ ਦੀ ਗੱਲ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਰੇਲ ਗੱਡੀਆਂ ਦੇ ਵਿੱਚ ਅਕਸਰ ਕਾਫੀ ਭੀੜ ਹੁੰਦੀ ਹੈ। ਹੋ ਸਕਦਾ ਹੈ ਕਿ ਇਹ ਜਿਹੜੇ ਤਸਕਰ ਨੇ, ਇਹ ਉਹ ਰੇਲ ਗੱਡੀ ਚੁਣਦੇ ਹੋਣ ਜਿਹਦੇ ਵਿੱਚ ਜ਼ਿਆਦਾ ਭੀੜ ਭਾੜ ਹੁੰਦੀ ਹੋਵੇ, ਕਿਉਂਕਿ ਅਕਸਰ ਇਹ ਗੱਲ ਮੰਨੀ ਜਾ ਸਕਦੀ ਹੈ, ਦੇਖੀ ਜਾਂਦੀ ਹੈ ਕਿ ਜਿਸ ਗੱਡੀ ਵਿੱਚ ਜ਼ਿਆਦਾ ਭੀੜ ਭਾੜ ਹੁੰਦੀ ਹੈ, ਉਸ ਗੱਡੀ ਵਿੱਚ ਚੈਕਿੰਗ ਬਹੁਤ ਘੱਟ ਹੁੰਦੀ ਹੈ।
ਇਸ ਲਈ ਇਸ ਤਰ੍ਹਾਂ ਦੀ ਜਿਹੜੀ ਰੇਲ ਗੱਡੀ ਦੇ ਵਿੱਚੋਂ ਸੁਰੱਖਿਅਤ ਹੋ ਕੇ ਨਿਕਲਣਾ ਇਹੋ ਜਿਹੇ ਗੈਰ ਕਾਨੂੰਨੀ ਕੰਮ ਕਰਨ ਵਾਲੇ ਲਈ ਸੌਖਾ ਹੋ ਸਕਦਾ ਹੈ। ਪਰ ਹੁਣ ਇਹ ਮਾਮਲਾ ਭੰਡਾਫੋੜ ਹੋ ਗਿਆ। ਇਸ ਮਾਮਲੇ ਦੇ ਵਿੱਚ ਆਰੋਪੀ ਫੜਿਆ ਜਾ ਚੁੱਕਿਆ ਹੈ। ਸੂਤਰ ਇਹ ਦੱਸਦੇ ਨੇ ਕਿ ਇਹ ਜਿਹੜੇ ਹਥਿਆਰ ਸੀ, ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਜਾ ਰਹੇ ਸੀ। ਜਿਹੜਾ ਇੱਕ ਆਰੋਪੀ ਫੜਿਆ ਗਿਆ, ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈ। ਹੋ ਸਕਦਾ ਹੈ ਕਿ ਇਹ ਕੰਮ ਇਕੱਲੇ ਵਿਅਕਤੀ ਦਾ ਨਾ ਹੋਵੇ, ਇਹਦੇ ਨਾਲ ਹੋਰ ਵੀ ਕੁਝ ਲੋਕਾਂ ਦਾ ਹੱਥ ਹੋਵੇ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਕਿੱਥੇ ਤੱਕ ਪਹੁੰਚਦੀ ਹੈ ਕਿ ਕਿੱਥੋਂ ਹਥਿਆਰ ਲੈ ਕੇ ਆਉਂਦੇ ਸੀ ਤੇ ਕਿਸ ਲਈ, ਇਹ ਆਪਣੇ ਲਈ ਕੰਮ ਕਰਦੇ ਸੀ ਜਾਂ ਕਿਸੇ ਹੋਰ ਦੇ ਲਈ ਕੰਮ ਕਰਦੇ ਸੀ। ਇਹ ਤਾਂ ਜਾਂਚ ਦਾ ਖੁਲਾਸਾ ਹੋਣ ਤੋਂ ਬਾਅਦ ਹੀ ਸਾਹਮਣੇ ਆ ਪਾਵੇਗਾ। ਪਰ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਗੈਰ ਕਾਨੂੰਨੀ ਕੰਮ ਕਰਨ ਵਾਲੇ, ਗੈਰ ਕਾਨੂੰਨੀ ਕੰਮ ਦਾ ਧੰਦੇ ਨੂੰ ਅੰਜਾਮ ਦੇਣ ਵਾਲੇ ਹਮੇਸ਼ਾ ਸੁਰੱਖਿਅਤ ਰਾਹ ਦੀ ਤਲਾਸ਼ ਵਿੱਚ ਰਹਿੰਦੇ ਨੇ ਤਾਂ ਕਿ ਉਹਨਾਂ ਦਾ ਇਹ ਗੈਰ ਕਾਨੂੰਨੀ ਧੰਦਾ ਚੱਲਦਾ ਰਹੇ। ਪਰ ਦੂਜੇ ਪਾਸੇ ਪੁਲਿਸ ਵੀ ਕਾਫੀ ਸਤਰਕ ਹੈ ਤਾਂ ਕਿ ਇਹੋ ਜਿਹੇ ਵਿਅਕਤੀ ਜੋ ਗੈਰ ਕਾਨੂੰਨੀ ਧੰਦਾ ਕਰਦੇ ਨੇ, ਗੈਰ ਕਾਨੂੰਨੀ ਕੰਮ ਕਰਦੇ ਨੇ, ਉਹਨਾਂ ਨੂੰ ਨੱਥ ਪਾਈ ਜਾ ਸਕੇ, ਉਹਨਾਂ ਨੂੰ ਫੜਿਆ ਜਾ ਸਕੇ। ਜਿਹੜਾ ਇਹ ਮਾਮਲਾ ਰੇਲਵੇ ਪੁਲਿਸ ਦੇ ਕੋਲ ਸਾਹਮਣੇ ਆਇਆ, ਉਹਦੇ ਵਿੱਚ ਇਹ ਸਮਝਿਆ ਜਾ ਰਿਹਾ ਹੈ ਕਿ ਮਾਲਵਾ ਐਕਸਪ੍ਰੈਸ ਰੇਲ ਗੱਡੀ ਦੇ ਵਿੱਚ ਪੁਲਿਸ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਗਿਆ ਹੋਵੇਗਾ, ਪੁਲਿਸ ਵੱਲੋਂ ਤਲਾਸ਼ੀ ਲਈ ਜਾ ਰਹੀ ਹੋਵੇਗੀ। ਤਾਂ ਜਦੋਂ ਤਲਾਸ਼ੀ ਅਭਿਆਨ ਦੇਖਿਆ ਆਰੋਪੀਆਂ ਨੇ, ਜਿਨ੍ਹਾਂ ਕੋਲ ਹਥਿਆਰ ਸੀ, ਤਾਂ ਉਹਨਾਂ ਨੇ ਇਹ ਸੋਚਿਆ ਕਿ ਉਹ ਫੜੇ ਜਾ ਸਕਦੇ ਨੇ ਤੇ ਉਹਨਾਂ ਨੇ ਮਾਲਵਾ ਐਕਸਪ੍ਰੈਸ ਚਲਦੀ ਰੇਲ ਗੱਡੀ ਤੋਂ ਹੀ ਇੱਕ ਕਾਲੇ ਰੰਗ ਦਾ ਬੈਗ ਸੁੱਟ ਦਿੱਤਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।